ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ ਜੀ। ਤੇ ਅੱਜ ਬੱਦਲ ਬਹੁਤ ਜ਼ਿਆਦਾ ਹੋਏ ਪਏ ਆ ਜੀ, ਆ ਦੇਖੋ, ਦਿਖਾਉਣੇ ਤੁਹਾਨੂੰ ਇੱਕ ਮਿੰਟ। ਬਾਰਿਸ਼ ਵੀ ਆਉਣ ਲੱਗ ਗਈ। ਓਏ, ਮੀਂਹ ਆਊਗਾ? ਆਊਗਾ ਮੀਂਹ? ਹੈਂ? ਸਾਡੇ ਤਾਂ
पता नहीं है, ਮੀਂਹ तो आएगा।
ਹੈਂ?
मौसम तो खराब हो रहा है जोर का ही।
ਆਹ ਦੇਖੋ, ਕਾਲੀਆਂ ਘਟਾਵਾਂ ਛਾਈਆਂ ਪਈਆਂ ਜੀ, ਦੇਖ ਲਓ, ਕਾਲੀਆਂ ਘਟਾਵਾਂ ਛਾਈਆਂ ਹੋਈਆਂ ਜੀ। ਸਾਡੇ ਤਾਂ ਮਕਾਨਾਂ ਦਾ ਬੁਰਾ ਹਾਲ ਹੋਇਆ ਪਿਆ। ਊਂ ਤਾਂ ਮੀਂਹ ਨਾ ਹੀ ਆਵੇ ਤਾਂ ਵਧੀਆ ਹੈ। ਮਕਾਨ ਵੀ ਸਾਰੇ ਚੋਈ ਜਾਂਦੇ ਯਾਰ ਸਾਰੇ। ਆ ਦੇਖੋ, ਚੋਈ ਜਾਂਦੇ ਆ ਮਕਾਨ ਸਾਰੇ। ਆ ਦੇਖੋ ਜੀ, ਉਧਰੋਂ ਇੱਕ ਬੱਤਾ ਟੁੱਟ ਗਿਆ ਸੀ ਇੱਥੋਂ, ਇੱਥੋਂ ਬੱਤਾ ਟੁੱਟ ਗਿਆ ਸੀ। ਇਹ ਅੱਜ ਤੜਕੇ ਹੀ ਚੇਂਜ ਕਰਿਆ ਸੀ, ਅੱਜ ਤੜਕੇ ਹੀ ਚੇਂਜ ਕਰਿਆ। ਆਹ ਤਾਂ ਟੁੱਟੇ ਹੀ ਹੋਏ ਬਸ। ਛੇਤੀ ਛੇਤੀ ਬਣਾ ਲਓ ਓਏ ਆਪਣੇ ਖਾਣਾ ਪਾਣੀ, ਛੇਤੀ ਛੇਤੀ ਬਣਾ ਲਓ। ਆਹ ਦੇਖੋ, ਇੱਥੋਂ ਨਾ ਆਹ ਬੱਤਾ ਪਾਇਆ ਸੀ ਨਾ ਆਪਾਂ ਜਿਹੜਾ, ਇੱਥੋਂ ਹੁਣ ਚੌਂਦਾ ਹੈ, ਪਤਾ ਨਹੀਂ। ਉੱਤੇ ਮਸਾਲਾ ਵੀ ਸਿੱਟਿਆ ਸੀਗਾ ਉੱਤੇ, ਹੁਣ ਚੌਂਦਾ ਹੈ, ਪਤਾ ਨਹੀਂ ਕਿਉਂ ਇਹ।
ਡੈਡੀ।
ਮਸਾਲਾ ਵੀ, ਮਿੱਟੀ ਵੀ ਹੈਗੀ ਉੱਤੇ, ਫੇਰ ਵੀ ਚੌਂਈ ਜਾਂਦਾ ਯਾਰ ਇੱਥੇ।
ਡੈਡੀ।
ਇੱਥੇ ਚੌਂਦਾ ਹੈ, ਦੇਖੋ।
ਡੈਡੀ।
ਹਾਂ।
ਡੈਡੀ।
ਹਾਂ ਹਾਂ।
ਅਮਨ ਤਾਰ ਫੋਨ ਦੇ, ਮੈਂ ਦੇਖੂੰ ਕੀ ਨਾ ਕਰੋ।
ਕੇ?
ਹਾਂ।
ਰੁਕ ਜਾ ਬੇਟਾ ਇੱਕ।
ਮੰਮੀ ਨੂੰ ਫੋਨ ਦੇ ਦਿਓ।
ਸਾਰਾ ਡੰਗਾ ਚੋਈ ਜਾਂਦਾ ਇੱਥੋਂ ਵੀ, ਆ ਵੀ ਚੌਂਦਾ ਡੰਗਾ ਸਾਰਾ। ਆ ਟੀਨ ਜਾਏਗਾ ਨਾ, ਸਾਰਾ ਚੋਈ ਜਾਂਦਾ। ਹਾਂਜੀ, ਅੱਜ ਕੀ ਬਣਾਉਂਦੇ ਹੋ? ਕੀ ਬਣਾਈ ਅੱਜ?
ਫਲੀਆਂ।
ਫਲੀਆਂ ਛੇਤੀ ਛੇਤੀ ਬਣਾ ਲਓ। ਫਲੀਆਂ, ਫਲੀਆਂ ਦੀ ਸਬਜ਼ੀ, ਫਲੀਆਂ ਦੀ ਸਬਜ਼ੀ, ਗੁਆਰੇ ਦੀਆਂ ਫਲੀਆਂ ਜੀ। ਹੋਰ ਛੇਤੀ ਛੇਤੀ ਬਣਾ ਲਓ, ਦਵਾ ਦਵ, ਮੀਂਹ ਆਉਣ ਵਾਲਾ ਹੀ ਹੈ ਬਸ। ਆਹ ਦੇਖੋ ਜੀ, ਕਾਲੇ ਕਾਲੇ ਬੱਦਲ ਹੋਏ ਪਏ ਆ। ਨਾ ਓਏ।
ਓਏ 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 ਓਏ।
ਕੋਈ ਗੱਲ ਨਹੀਂ। ਆਹ ਦੇਖੋ ਜੀ, ਹਾਲਤ ਤਾਂ ਬੁਰੀ ਹੈ, ਮੀਂਹ ਨਾ ਆਵੇ ਤਾਂ ਵਧੀਆ ਯਾਰ। ਆਹ ਆਪਣਾ ਬਾਈਕ ਖੜਾ ਹੈ ਜੀ ਬਾਹਰ, ਆਹ ਦੇਖੋ ਜੀ।
ਡੈਡੀ।
ਹਾਂ।
ਫੋਨ ਦੇ ਦਿਓ।
ਰੁਕ ਜਾ ਯਾਰ ਇੱਕ ਮਿੰਟ। ਹਾਂਜੀ ਦੋਸਤੋ, ਬਾਰਿਸ਼ ਹੋਣ ਲੱਗ ਗਈ ਜੀ। ਆ ਦੇਖੋ, ਜਿਹੜੀ ਗੱਲ ਦਾ ਡਰ ਸੀਗਾ ਉਹੀ ਹੋ ਗਈ ਬਸ। ਹੁਣ ਕੀ ਪਤਾ, ਅੱਗੇ ਇਹਨਾਂ ਦੇ ਪੱਤੇ ਟੁੱਟੀ ਜਾਂਦੇ ਆ ਤੇ ਕੀ ਪਤਾ ਹੁਣ ਹੋਰ ਟੁੱਟ ਜੇ ਕੋਈ ਪੱਤਾ। ਹੈਂ, ਇੱਧਰ ਹਨੇਰਾ ਹੈ ਇੱਥੇ ਤਾਂ। ਤੇ ਆਹ ਦੇਖੋ ਜੀ, ਕਿੰਨਾ ਬੱਦਲ ਚੜ੍ਹ ਕੇ ਆ ਗਿਆ। ਦੇਖੋ ਜੀ, ਪੂਰਾ ਫੁੱਲ ਹੀ ਆ ਗਿਆ ਇਹ ਤਾਂ।
ਜਿਹੜੀ ਗੱਲ ਦਾ ਡਰ ਸੀ ਉਹੀ ਹੋਈ ਜਾਂਦੀ ਹੈ ਜੀ। ਪੰਜਾਬ ਤਾਂ ਸਾਰੇ ਕਹਿਰ ਵਰਪਾਈ ਜਾਂਦਾ ਇਹ, ਇੱਧਰ ਸਾਡੇ ਕੰਨੀ ਹੋਰ ਯਾਰ। ਅੱਜ ਪੰਜਾਬ ਕੰਨੀ ਤਾਂ ਅੱਜ ਦੋ ਟਰੈਕਟਰ ਗਏ ਆ ਸਾਡੇ ਪਿੰਡੋਂ, ਅੱਜ ਇੱਥੋਂ ਸਾਡੇ ਪਿੰਡੋਂ ਗਏ ਆ ਦੋ ਟਰੈਕਟਰ ਭਰ ਕੇ ਤੇ ਮਦਦ ਵਾਸਤੇ। ਜਿੰਨੀ ਕੁ ਹੋ ਸਕਦੀ ਹੈ ਸਾਰੇ ਸਾਰੇ ਪਿੰਡ ਹੀ ਕਰ ਰਹੇ ਆ ਪੰਜਾਬ ਵਾਸਤੇ ਜੀ। ਤੇ ਫੁੱਲ ਬਾਰਿਸ਼ ਆ ਗਈ ਆ, ਦੇਖੋ ਜੀ ਕਿੰਨਾ ਬੱਦਲ ਚੜ੍ਹ ਕੇ ਆ ਗਿਆ। ਆ ਦੇਖੋ, ਚਰਾ ਨਾ ਭਿੱਜੋ ਓਏ, ਨਾ ਭਿੱਜੋ ਬੇਟਾ। ਉਧਰ ਚਲੋ ਬੇਟਾ, ਉਧਰ ਦੁਕਾਨ ਚਲੋ, ਇਧਰ ਕੀ ਪਤਾ ਬੱਤਾ ਬੁੱਤਾ ਟੁੱਟ ਜੇ ਯਾਰ ਇਥੋਂ। ਹੈਂ, ਉਧਰ ਚਲੋ, ਦੁਕਾਨ ਚੱਲਦੇ ਆ, ਚਲੋ ਦੁਕਾਨ ਚੱਲਦੇ ਆ ਬੇਟਾ, ਚਲੋ ਆ ਜਾਓ ਇੱਧਰ। ਓਏ ਓਏ, ਇੱਧਰ ਲੈ ਆਈ ਇਹਨੂੰ, ਇੱਧਰ ਲੈ ਆਈ, ਦੁਕਾਨ 'ਚ ਲੈ ਆਈ ਇਹਨੂੰ। ਹਾਂ, ਫੋਨ ਨਹੀਂ ਮਿਲਦਾ ਬੇਟਾ, ਹੁਣ ਮੀਂਹ ਆ ਗਿਆ। ਉਹ ਬਾਈਕ ਅੰਦਰ ਲਾਉਣਾ ਸੀ ਯਾਰ, ਤੇ ਕਿਵੇਂ ਕਰੀਏ? 1 ਘੰਟਾ ਹੋ ਗਿਆ ਜੀ ਬਾਰਿਸ਼ ਪੈਂਦੀ ਨੂੰ ਤੇ ਚੋਈ ਤਾਂ ਨਹੀਂ ਗਿਆ ਤੇ ਹਨਾ, ਹੈਂ ਕਿ ਚੋਈ ਜਾਂਦਾ ਇੱਥੋਂ ਹੈਂ? ਹਾਂ, ਇੱਥੋਂ ਥੋੜ੍ਹਾ ਥੋੜ੍ਹਾ ਪਾਣੀ ਜਾਈ ਜਾਂਦਾ ਹਨਾ, ਹਾਂ, ਚੋਈ ਜਾਂਦਾ ਹੈਂ। ਇੱਥੋਂ ਪਤਾ ਨਹੀਂ ਕਿਵੇਂ ਚੋਂਦਾ ਯਾਰ, ਮੈਂ ਇੱਥੇ ਮਸਾਲਾ ਵੀ ਲਾਇਆ ਸੀਗਾ ਹਨਾ।
हाँ, वो क्या टूट रही है वो?
ਕਿਹੜਾ? ਇਹ ਤਾਂ ਸਹੀ ਹੈ। ਇੱਥੇ ਮਸਾਲਾ ਵੀ ਲਾਇਆ ਸੀ ਹਨਾ।
हाँ, ਮਾਟੀ ਵੀ।
ਚਲੋ ਠੀਕ ਹੈ ਜੀ, ਸਾਰੇ ਜਣੇ ਦੁਆ ਕਰਿਓ ਜੀ।
ਮਾਟੀ ਵੀ ਗੇੜੀ, ਕਾਗਜ਼ ਵੀ।
ਵੀ ਹੇ ਰੱਬਾ ਮੀਂਹ ਨਾ ਪਾਈਂ ਹੁਣ, ਸਾਰੇ ਜਣੇ ਦੁਆ ਕਰਿਓ ਜੀ। ਹੁਣ ਵਲੌਗ ਨੂੰ ਐਂਡ ਕਰਦੇ ਹਾਂ ਜੀ ਆਪਾਂ। ਓਕੇ ਜੀ।